ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਘਰ ਦੇ ਦਰਸ਼ਨ ਕਰੋ। ਆਓ ਮੇਰਾ ਵੀਰ, ਸਾਰੀ ਸੰਗਤ। ਆ ਚਰਾਓ ਨਾਲ ਕੀ ਕਰਨ ਦੇ ਜੀ?
ਫੁਲਕਿਆਂ ਦੇ ਭਾਜੀ ਬਾਹਰ।
ਉਹ ਚਾਹ ਪੀਣ ਡਏ, ਕਹਿੰਦੇ ਆਉਂਦੇ। ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹੋਰ?
ਦੇਗ ਦੇਗਾ ਕੀ ਦੇਗ?
ਬਾਬੇ ਨੂੰ ਪੁੱਛੋ।
ਉੱਥੇ ਦੇ ਬਾਬਾ ਕਿੱਥੇ ਹੋਣਾ?
ਸੱਦੋ ਨੂੰ।
ਬਾਬੇ ਨੂੰ ਪੁੱਛੋ।
ਹਾਂ, ਸੱਦੋ ਨੂੰ, ਕਿੱਥੇ ਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਦੀ ਪਿਆਰੀ ਸਾਧ ਸੰਗਤ ਜੀ। ਨਹੀਂ, ਇਹ ਚੌਲ ਹੁਣੇ ਵਰਤਾਈ ਜਾਂਦੇ, ਰਾਤ ਨੂੰ ਕੀ ਵਰਤਾਉਣਾ? ਚੌਲ ਹੁਣੇ ਵਰਤਾਈ ਜਾਂਦੇ ਰਾਤ ਨੂੰ। ਵਾਹਿਗੁਰੂ ਵਾਹਿਗੁਰੂ।